ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਭਗਤ ਕਬੀਰ ਜੀ ਮਹਾਰਾਜ ਸ਼ਬਦ ਉਚਾਰਨ ਕਰਦੇ ਹਨ ਤਿੰਨ ਸੌ ਇਕੱਤੀ ਅੰਗ ਤੇ। ਰਾਗੁ ਗਉੜੀ ਚੇਤੀ। ਦੇਖੋ ਭਾਈ ਗ੍ਯ੍ਯਾਨ ਕੀ ਆਈ ਆਂਧੀ। ਆਂਧੀ ਨਾ ਹਨੇਰੀ ਨੂੰ ਕਹਿੰਦੇ ਆ। ਦੂਸਰੀਆਂ ਹਨੇਰੀਆਂ ਤਾਂ ਸੰਸਾਰ ਸਾਰੇ ਦੇਖਦਾ, ਜਦੋਂ ਹਨੇਰੀ ਆਉਂਦੀ ਹੈ ਸਾਰਾ ਕੁਛ ਉੱਡ ਜਾਂਦਾ, ਲੇਕਿਨ ਗਿਆਨ ਦੀ ਜਿਹੜੀ ਆਂਧੀ ਹੈ ਇਹ ਕੋਈ ਬਿਰਲਾ ਦੇਖਦਾ। ਜਿਹੜੀ ਦੂਸਰੀ ਹਨੇਰੀ ਹੈ ਉਹ ਸੰਸਾਰ ਵਿੱਚ ਆਉਂਦੀ ਹੈ, ਗਿਆਨ ਦੀ ਜਿਹੜੀ ਹਨੇਰੀ ਹੈ ਮਨ ਦੇ ਵਿੱਚ ਆਉਂਦੀ ਹੈ। ਜਦੋਂ ਗਿਆਨ ਦੀ ਹਨੇਰੀ ਆਉਂਦੀ ਹੈ, ਇਸ ਵਾਸਤੇ ਭਗਤ ਕਬੀਰ ਜੀ ਮਹਾਰਾਜ ਸੰਸਾਰ ਨੂੰ ਉਪਦੇਸ਼ ਕਰਦੇ ਹਨ, ਦੱਸਦੇ ਹਨ ਕਿ ਜਦੋਂ ਗਿਆਨ ਦੀ ਹਨੇਰੀ ਆਉਂਦੀ ਹੈ ਫਿਰ ਕੀ ਹੁੰਦਾ ਇਸ ਦੇਹ ਦੇ ਵਿੱਚ, ਇਸ ਸਰੀਰ ਦੇ ਵਿੱਚ ਕੀ ਹੁੰਦਾ, ਇਸ ਮਨ ਦੇ ਵਿੱਚ ਕੀ ਹੁੰਦਾ। ਕਿਉਂ ਭਗਤ ਕਬੀਰ ਨੇ ਇਹ ਗਿਆਨ ਦੀ ਹਨੇਰੀ ਦੇਖੀ ਹੈ, ਸੰਸਾਰ ਨੇ ਗਿਆਨ ਦੀ ਹਨੇਰੀ ਦੇਖੀ ਨਹੀਂ। ਸੋ ਭਗਤ ਕਬੀਰ ਦੱਸਦੇ ਹਨ ਕਿ ਹਨੇਰੀ ਕਿਸ ਤਰ੍ਹਾਂ ਆਉਂਦੀ ਹੈ, ਕੀ ਹੁੰਦਾ ਫਿਰ ਹਨੇਰੀ ਤੇ ਬਾਅਦ। ਦੇਖੋ ਭਾਈ ਗ੍ਯ੍ਯਾਨ ਕੀ ਆਈ ਆਂਧੀ, ਸਭੇ ਉਡਾਨੀ ਭਰਮ ਕੀ। ਜਦੋਂ ਗਿਆਨ ਦੀ ਹਨੇਰੀ ਆਈ ਹੈ ਸਭ ਤੋਂ ਪਹਿਲਾਂ ਤਾਂ ਭਰਮ ਉੱਡਿਆ, ਭਰਮ ਉੱਡ ਗਿਆ। ਜਿਹੜਾ ਭਰਮ ਸੀ, ਵਹਿਮ ਸੀ ਇਸ ਮਨ ਦੇ ਵਿੱਚ, ਉਹ ਉੱਡਿਆ। ਕਿਉਂ ਭਗਤ ਕਬੀਰ ਜਾਣਦੇ ਹਨ ਕਿ ਜਿਹੜਾ ਭਰਮ ਹੈ ਸਭ ਤੋਂ ਵੱਡੀ ਰੁਕਾਵਟ ਹੈ। ਜਿਹੜਾ ਭਰਮ ਹੈ ਵਹਿਮ ਦੀ ਕੰਧ ਹੈ। ਇੱਕ ਪਾਸੇ ਅਸੀਂ ਹਾਂ, ਇੱਕ ਪਾਸੇ ਰੱਬ ਬੈਠਾ ਹੈ। ਗੱਭੇ ਇਹ ਵਹਿਮ ਦੀ ਕੰਧ ਹੈ, ਭਰਮ ਦੀ ਕੰਧ ਹੈ। ਜਦੋਂ ਗਿਆਨ ਆਉਂਦਾ ਇਹ ਭਰਮ ਉੱਡਦਾ ਸਭ ਤੋਂ ਪਹਿਲਾਂ ਤਾਂ। ਸਭੇ ਅਡਾਨੀ ਭਰਮ ਕੀ ਟਾਟੀ ਰਹੇ ਨਾ ਮਾਇਆ ਬਾਧੀ। ਕਹਿੰਦੇ ਫਿਰ ਜਿਹੜੀ ਮਾਇਆ ਹੁੰਦੀ ਆ ਬੰਨੀ ਵੀ, ਇਹ ਵੀ ਉੱਡ ਜਾਂਦੀ ਹੈ।
ਜਦੋਂ ਗਿਆਨ ਹੁੰਦਾ ਹੈ, ਪਹਿਲਾਂ ਤਾਂ ਇਹ ਮਨ ਵਿੱਚੋਂ ਭਰਮ ਖਤਮ ਹੋ ਜਾਂਦਾ ਹੈ, ਫਿਰ ਇਹ ਮਾਇਆ ਵੀ ਖਤਮ ਹੋ ਜਾਂਦੀ ਹੈ, ਇਹ ਮਾਇਆ ਵੀ ਉੱਡ ਜਾਂਦੀ ਹੈ। ਕਿੱਡੀ ਵੱਡੀ ਰੁਕਾਵਟ, ਸਭ ਤੋਂ ਵੱਡੀ ਰੁਕਾਵਟ ਭਰਮ ਦੀ, ਦੂਸਰੀ ਰੁਕਾਵਟ ਹੈ ਮਾਇਆ ਦੀ। ਇਹ ਮਾਇਆ ਵੀ ਰੱਬ ਨੂੰ ਮਿਲਣ ਨਹੀਂ ਦਿੰਦੀ, ਇਹ ਮਾਇਆ ਵੀ ਰੁਕਾਵਟ ਹੈ। ਲੇਕਿਨ ਅਸੀਂ ਕਦੇ ਸਮਝੀ ਨਹੀਂ ਕਿ ਮਾਇਆ ਰੁਕਾਵਟ ਹੈ। ਇਹ ਭਗਤਾਂ ਦੀ ਤਾਂ ਬੈਰਨ ਹੈ। ਭਗਤ ਕਬੀਰ ਨੇ ਤਾਂ ਜਦੋਂ ਗਿਆਨ ਦੀ ਅੰਨ੍ਹੀ ਆਈ ਹੈ, ਤਾਂ ਹੀ ਜਦੋਂ ਲక్ష్ਮੀ ਭਗਤ ਕਬੀਰ ਦੇ ਘਰ ਆਈ ਹੈ, ਕਿਉਂ ਭਗਤ ਕਬੀਰ ਨੂੰ ਗਿਆਨ ਦੀ ਹਨੇਰੀ ਆ ਗਈ ਸੀ, ਪਤਾ ਸੀ ਕਿ ਇਹ ਹਨੇਰੀ ਨੇ ਇਹ ਮਾਇਆ ਨੂੰ ਹੁਣ ਉਡਾਤਾ ਹੈ। ਵਹਿਮ ਖਤਮ ਹੋ ਗਿਆ, ਮਾਇਆ ਵੀ ਉੱਡ ਗਈ, ਮਾਇਆ ਵੀ ਖਤਮ ਹੋ ਗਈ। ਸਭੇ ਅਡਾਨੀ ਭਰਮ ਕੀ ਟਾਟੀ, ਰਹੇ ਨਾ ਮਾਇਆ ਬਾਂਧੀ। ਜਿੰਨੀ ਮਾਇਆ ਸੀ ਨਾ, ਜਿਹਨੂੰ ਬੰਨ੍ਹ ਬੰਨ੍ਹ ਕੇ ਪੋਟਲੀਆਂ 'ਚ ਰੱਖਦੇ ਆ, ਉੱਡ ਗਈ ਇਹ ਵੀ। ਜਿਹਨਾਂ ਨੂੰ ਗਿਆਨ ਹੋ ਜਾਂਦਾ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਮਾਇਆ ਸਭ ਤੋਂ ਵੱਡੀ ਬੈਰਨ ਹੈ, ਇਹ ਰੁਕਾਵਟ ਪਾਉਂਦੀ ਹੈ। ਲੇਕਿਨ ਸੰਸਾਰ ਇਹ ਮਾਇਆ ਦੇ ਵਿੱਚ ਉਲਝ ਚੁੱਕਿਆ ਹੈ। ਜੋ ਸਭ ਤੋਂ ਵੱਧ ਮਾਇਆ ਇਕੱਠੀ ਕਰਦਾ ਹੈ, ਉਹਨੂੰ ਦੁਨੀਆ ਭਗਤ ਮੰਨਦੀ ਹੈ, ਉਹਨੂੰ ਸੰਤ ਮੰਨਦੀ ਹੈ ਦੁਨੀਆ। ਦੇਖੋ ਕਿੱਥੇ ਤੱਕ ਅਸੀਂ ਚਲੇ ਗਏ। ਸਾਡੇ ਗੁਰੂ ਗ੍ਰੰਥ ਸਾਹਿਬ ਦੱਸਦੇ ਨੇ ਕਿ ਮਾਇਆ ਬਹੁਤ ਵੱਡੀ ਰੁਕਾਵਟ ਹੈ, ਲੇਕਿਨ ਉਸ ਦਰਬਾਰ ਦੇ ਵਿੱਚ ਮਾਇਆ ਦਾ ਹੀ ਬੋਲਬਾਲਾ ਹੈ। ਮਾਇਆ ਦੇ ਢੇਰ ਲੱਗਦੇ ਆ। ਦੇਣੇ ਵਾਲਾ ਕਹਿੰਦਾ ਕਿ ਮੈਨੂੰ ਰੱਬ ਮਿਲ ਗਿਆ, ਲੈਣੇ ਵਾਲਾ ਕਹਿੰਦਾ ਮੈਨੂੰ ਰੱਬ ਮਿਲ ਗਿਆ। ਸਭੇ ਅਡਾਨੀ ਭਰਮ ਕੀ ਟਾਟੀ, ਰਹੇ ਨਾ ਮਾਇਆ ਬਾਧੀ। ਦੁਤਿੱਤੇ ਕੀ ਦੋਏ ਥੂਨ ਗਰਾਨੀ। ਦੋ ਤਿੱਤਾ, ਦੋ ਚਿੱਤ ਜਿਹੜੇ ਜਿਹਨੂੰ ਆਪਾਂ ਦਬਿੱਦਾ ਕਹਿੰਦੇ ਆ, ਦੋ ਚਿੱਤਾ, ਦੋ ਚਿੱਤ ਰੱਖਦਾ।
ਕਦੇ ਮਨ ਕਿੱਧਰ ਨੂੰ ਤੁਰ ਪੈਂਦਾ, ਕਦੇ ਕਿੱਧਰ। ਇਹ ਦੋ ਚਿੱਤਾਂ 'ਚ ਰਹਿੰਦਾ। ਕੋਈ ਵੀ ਆਪਾਂ ਕੰਮ ਕਰਦੇ ਹਾਂ, ਦੋ ਚਿੱਤੀ 'ਚ ਕਰਦੇ ਹਾਂ। ਜਦੋਂ ਚੋਰੀ ਵੀ ਕਰਦਾ, ਇੱਕ ਮਨ ਕਹਿੰਦਾ ਕਰ ਲਵਾਂ, ਇੱਕ ਕਹਿੰਦਾ ਨਾ ਕਰਾਂ। ਇਹ ਦੋ ਚਿੱਤਾ ਕਹਿੰਦੇ ਇਹਨੂੰ ਭਗਤ ਕਬੀਰ ਦੀ। ਦੋ ਤਿੱਚੇ ਕੀ ਦੋਈ ਥੂਨ ਗਰਾਨੀ। ਇਹ ਦੋ ਚਿੱਤਾ ਦਾ ਜਿਹੜਾ ਇਹ ਵੀ ਡਿੱਗ ਗਿਆ, ਇਹ ਵੀ ਖਤਮ ਹੋ ਗਿਆ। ਫਿਰ ਇੱਕ ਤੇ ਵਿਸ਼ਵਾਸ ਬਣ ਗਿਆ। ਜਦੋਂ ਗਿਆਨ ਹੁੰਦਾ, ਜਦੋਂ ਰੱਬ ਦੇ ਨਾਲ ਮੇਲ ਹੋ ਜਾਂਦਾ, ਫਿਰ ਕਿਹੜੀ ਅਵਸਥਾ ਆਉਂਦੀ ਹੈ? ਦੋ ਤਿੱਚੇ ਕੀ ਦੋਈ ਥੂਨ ਗਰਾਨੀ, ਦੋ ਤਿੱਚਾ ਵੀ ਖਤਮ ਹੋ ਗਿਆ। ਮੋਹ ਬਲੇਡਾ ਟੁੱਟਾ, ਜਿਹੜਾ ਮੋਹ ਸੀ ਸੰਸਾਰਕ ਉਹ ਵੀ ਟੁੱਟ ਗਿਆ। ਸੰਸਾਰ ਕਿਸੇ ਨਾਲ ਮੋਹ ਨਹੀਂ ਰਿਹਾ, ਨਾ ਭੈਣ ਨਾਲ, ਨਾ ਭਾਈ ਨਾਲ, ਨਾ ਪੁੱਤ ਨਾਲ। ਲੋਕਾਂ ਨਾਲ ਤਾਂ ਕਿੱਥੇ ਰਹਿਣਾ। ਜਿਹੜਾ ਜਿਗਰ ਦਾ ਟੋਟਾ ਹੁੰਦਾ ਪੁੱਤ, ਉਹਦੇ ਨਾਲੋਂ ਵੀ ਮੋਹ ਟੁੱਟ ਗਿਆ। ਦਿਖਾਇਆ ਫਿਰ ਲੋਕਾਂ ਨੂੰ ਦਿਖਾਇਆ। ਚਮਕੌਰ ਦੀ ਗੜ੍ਹੀ ਦੇ ਵਿੱਚ ਜਦੋਂ ਸਾਹਿਬਜ਼ਾਦੇ ਸ਼ਹੀਦ ਹੋਈ ਪਏ ਆ ਮੈਦਾਨ ਦੇ ਵਿੱਚ, ਗੁਰੂ ਗੋਬਿੰਦ ਸਿੰਘ ਲੰਘਦੇ ਆ ਕੋਲ ਨੂੰ, ਦਿਖਾਉਣ ਵਾਸਤੇ ਰੱਬ ਕੀ ਕੌਤਕ ਕਰਦਾ, ਹਨੇਰੇ 'ਚ ਦਿਖਦਾ ਨਹੀਂ, ਬਿਜਲੀ ਲਸ਼ਕਦੀ ਹੈ, ਚਾਨਣਾ ਹੁੰਦਾ ਹੈ। ਦਿਖਾਉਣ ਵਾਸਤੇ ਕਿ ਗੁਰੂ ਗੋਬਿੰਦ ਸਿੰਘ ਦੇਖ ਲੈ, ਤੇਰੇ ਜਿਗਰ ਦੇ ਟੋਟੇ ਪਏ ਆ। ਕੌਤਕ ਦਿਖਾਉਣਾ ਸੀ, ਰੱਬ ਨੇ ਲਾਈਟ ਵੀ ਆਪੇ ਬਾਲ ਦਿੱਤੀ। ਲੇਕਿਨ ਗੁਰੂ ਗੋਬਿੰਦ ਸਿੰਘ ਦਾ ਮੋਹ ਟੁੱਟ ਚੁੱਕਿਆ ਸੀ। ਕਿਉਂ? ਗਿਆਨ ਦੀ ਅੰਧੀ ਆ ਚੁੱਕੀ ਸੀ। ਜੋ ਗੁਰੂ ਗ੍ਰੰਥ ਸਾਹਿਬ ਲਿਖਿਆ ਉਹੀ ਗੁਰੂਆਂ ਨੇ ਕਰਕੇ ਦਿਖਾਇਆ ਹੈ, ਲੇਕਿਨ ਅਸੀਂ ਉਹ ਚੀਜ਼ਾਂ ਲੁਕੋ ਲਈਆਂ, ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਹੋਰ ਦਿਖਾਉਣ ਲੱਗ ਗਏ। ਮੋਹ ਬਲੇਡਾ ਟੁੱਟਾ, ਮੋਹ ਵੀ ਖਤਮ ਹੋ ਗਿਆ। ਦੇਖੋ ਗਿਆਨ ਦੀ ਅੰਧੀ ਨਾਲ ਕੀ ਕੀ ਵਰਤਾਰਾ ਹੁੰਦਾ ਹੈ। ਤ੍ਰਿਸ਼ਨਾ ਛਾਨ ਭਰੀ, ਜਿਹੜੀ ਤ੍ਰਿਸ਼ਨਾ ਸੀ ਇਹ ਵੀ ਛਣ ਗਈ, ਛਾਲਣੀ ਛਾਲਣੀ ਹੋ ਗਈ। ਤ੍ਰਿਸ਼ਨਾ ਮਰਦੀ ਨਹੀਂ, ਤ੍ਰਿਸ਼ਨਾ ਜਲ ਜਾਂਦੀ ਹੈ, ਲੇਕਿਨ ਅੱਧੋ ਜਦੋਂ ਗਿਆਨ ਆਇਆ, ਇਹ ਤ੍ਰਿਸ਼ਨਾ ਸੀ ਜਿਹੜੀ ਇਹ ਵੀ ਛਲ ਗਈ। ਤ੍ਰਿਸ਼ਨਾ ਜਿਹੜਾ ਮਨ ਕਰਦਾ ਨਾ ਕਿ ਆਹ ਮੈਂ ਲੈਣਾ, ਆਹ ਮੈਂ ਖਾਣਾ, ਆਹ ਮੈਂ ਪੀਣਾ।
ਇਹ ਵੀ ਖਤਮ ਹੋ ਗਈ। ਤ੍ਰਿਸ਼ਨਾ ਛਾਨ ਪਰੀ ਧਰ ਉੱਪਰ, ਧਰਤੀ ਤੇ ਡਿੱਗ ਗਈ ਇਹ ਵੀ ਛਾਨਣੀ ਛਾਨਣੀ ਹੋ ਕੇ ਤ੍ਰਿਸ਼ਨਾ। ਦੁਰਮਤ ਭਾਂਡਾ ਫੁੱਟਾ, ਜਿਹੜੀ ਦੁਰਮਤ ਸੀ, ਦੂਸਰੀ ਮੱਤ ਸੀ, ਇਹ ਭਾਂਡਾ ਫੁੱਟ ਗਿਆ। ਦੁਰਮਤ ਵਾਲਾ ਭਾਂਡਾ, ਦੂਸਰੀ ਮੱਤ, ਕੇਵਲ ਕੇਵਲ ਗੁਰੂ ਦੀ ਮੱਤ ਰਹਿ ਗਈ। ਦੂਸਰੀ ਮੱਤ ਸੀ ਜਿਹੜੀ ਕਿ ਇਹਦੇ ਨਾਲ ਮੇਰਾ ਕੰਮ ਰਾਸ ਆਉਣਾ ਹੈ, ਉਹ ਸਾਰਾ ਕੁਝ ਖਤਮ ਹੋ ਚੁੱਕਿਆ ਹੈ। ਇੱਕ ਤੇ ਵਿਸ਼ਵਾਸ ਬਣ ਗਿਆ, ਇੱਕ ਤੇ ਯਕੀਨ ਬਣ ਗਿਆ ਕਿ ਮੇਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਭ ਕੁਝ ਕਰਨ ਕਰਾਉਣ ਦੇ ਸਮਰੱਥ ਹਨ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਨ ਕਰਾਉਣ ਦੇ ਸਮਰੱਥ ਹਨ। ਇਹ ਕਦੋਂ ਅਵਸਥਾ ਆਉਂਦੀ ਹੈ? ਜਦੋਂ ਗਿਆਨ ਦੀ ਅੰਧੀ ਆਉਂਦੀ ਹੈ, ਫਿਰ ਦੂਸਰੀਆਂ ਚੀਜ਼ਾਂ ਤੇ ਵਿਸ਼ਵਾਸ ਖਤਮ ਹੋ ਜਾਂਦਾ ਹੈ। ਇਹ ਸੰਸਾਰਕ ਕੰਮ ਵੀ ਸਾਰੇ ਰਾਸ ਆ ਜਾਂਦੇ ਹਨ। ਸੰਸਾਰਕ ਕੰਮਾਂ ਤੋਂ ਬਾਅਦ ਫਿਰ ਜਦੋਂ ਇੱਕ ਤੇ ਵਿਸ਼ਵਾਸ ਬਣ ਗਿਆ, ਜਿਸ ਜਨ ਕੀ ਏਕ ਉੱਪਰ ਆਸਾ, ਤਿਸ ਕੀ ਕੱਟੀਏ ਜਮ ਕੀ ਫਾਸਾ। ਇਸ ਤੋਂ ਬਾਅਦ ਫਿਰ ਜਮਾਂ ਦੀ ਫਾਂਸੀ ਵੀ ਕੱਟੀ ਜਾਣੀ, ਜਦੋਂ ਗਿਆਨ ਦੀ ਅੰਨ੍ਹੀ ਆਈ ਹੈ। ਇਹ ਸੰਸਾਰ ਵਿੱਚ ਵੀ ਸੁਖੀ, ਜਦੋਂ ਫਿਰ ਸੰਸਾਰ ਤੋਂ ਜਾਣ ਦੀ ਵਾਰੀ ਆਉਣੀ ਹੈ, ਜਿਹਨਾਂ ਜਮਾਂ ਨੇ ਲੈ ਕੇ ਜਾਣਾ ਸੀ ਉਹ ਵੀ ਫਾਂਸੀ ਕੱਟੀ ਹੈ। ਲੇਕਿਨ ਪਹਿਲਾਂ ਇਹ ਜਿਹੜੀ ਦੁਰਮਤ ਹੈ ਇਸ ਨੇ ਖਤਮ ਹੋਣਾ ਹੈ। ਜਿਹੜਾ ਹੋਰ ਤੇ ਵਿਸ਼ਵਾਸ ਹੈ ਨਾ, ਇੱਥੋਂ ਤੱਕ ਅਸੀਂ ਅਗਿਆਨ ਅਗਿਆਨਤਾ ਵਿੱਚ ਉਲਝ ਗਏ। ਇੱਕ ਮਿੱਟੀ ਦਾ ਝੱਕਰਾ, ਉਹਦੇ 'ਚ ਭਰ ਕੇ ਗੁਲਗੁਲੇ ਕਚੌਰੀਆਂ, ਉਹਨੂੰ ਮੱਥਾ ਟੇਕੀ ਜਾਂਦੇ ਆ। ਦੱਸੋ ਮਿੱਟੀ ਦਾ ਝੱਕਰਾ ਕੀ ਸਵਾਰ ਸਕਦਾ ਸਾਡਾ? ਕਦੇ ਦੇਖਿਆ? ਫਿਰ ਕੀ ਲੋੜ ਆ ਗੁਰੂ ਗ੍ਰੰਥ ਸਾਹਿਬ ਘਰ ਲੈ ਕੇ ਆਉਣ ਦੀ? ਕੀ ਲੋੜ ਆ ਅਖੰਡ ਪਾਠ ਕਰਾਉਣ ਦੀ? ਬਹੁਤ ਬੜਾ ਝੱਕਰਾ ਬਣਾ ਕੇ ਭਰ ਲਓ ਗੁਲਗੁਲੇ ਕਚੌਰੀਆਂ ਦਾ, ਟੇਕੀ ਜੋ ਮੱਥਾ ਬੈਠੇ। ਕਾਹਦੇ ਵਾਸਤੇ ਤਿੰਨ ਦਿਨ ਲੋਕਾਂ ਨੂੰ ਵੀ ਹੈਰਾਨ ਕਰਨਾ ਸਪੀਕਰ ਲਾ ਲਾ ਕੇ? ਟੱਬਰ ਵੀ ਕਮਲਾ ਹੋ ਜਾਂਦਾ, ਲੋਕਾਂ ਨੂੰ ਵੀ ਕਮਲੇ ਕਰ ਲੈਂਦੇ ਆ। ਜੇ ਤੁਹਾਡਾ ਵਿਸ਼ਵਾਸ ਹੀ ਨਹੀਂ ਗੁਰੂ ਗ੍ਰੰਥ ਸਾਹਿਬ ਤੇ, ਤੇ ਕਿਉਂ ਪਰੇਸ਼ਾਨ ਕਰਦੇ ਆ? ਗੁਰੂ ਗ੍ਰੰਥ ਸਾਹਿਬ ਨੂੰ ਵੀ ਘਰ ਨੂੰ ਲੈ ਕੇ ਜਾਂਦੇ ਆ। ਰਹਿਣ ਦਿਓ ਸੁੱਖ ਆਸਣ ਤੇ ਬਾਬੇ ਨਾਨਕ ਨੂੰ ਆਰਾਮ ਕਰਨ ਦਿਓ।
ਸਤਸੰਗ ਜੀ ਦਾ ਬਹੁਤ ਵੱਡਾ ਪਾਪ ਲੱਗਦਾ, ਪੁੰਨ ਨਹੀਂ ਲੱਗਦਾ ਤੁਹਾਨੂੰ। ਆਪਣੀ ਜਾਨ ਵਿੱਚ ਤਾਂ ਕਹਿੰਦੇ ਪੁੰਨ ਅਸੀਂ ਅਖੰਡ ਪਾਠ ਕਰਾ ਲਿਆ, ਲੇਕਿਨ ਨਹੀਂ, ਤੁਸੀਂ ਤਾਂ ਘਰ ਲਿਆ ਕੇ ਉਹਨਾਂ ਦੀ ਗੱਲ ਨਹੀਂ ਮੰਨੀ, ਉਹਨਾਂ ਦਾ ਹੁਕਮ ਤੁਸੀਂ ਮੰਨਿਆ ਨਹੀਂ, ਤੁਸੀਂ ਪਖੰਡਾਂ 'ਚ ਪਏ ਰਹੇ। ਜੇ ਕੋਈ ਆਪਣੀ ਗੱਲ ਨਾ ਮੰਨੇ ਸਾਨੂੰ ਬਹੁਤ ਬੁਰਾ ਲੱਗਦਾ। ਹੋਰ ਦੀ ਗੱਲ ਛੱਡੋ, ਜੇ ਆਪਣਾ ਪੁੱਤ ਗੱਲ ਨਾ ਮੰਨੇ ਮਾਂ ਦੀ, ਮਾਂ ਨੂੰ ਪੁੱਤ ਬੁਰਾ ਲੱਗਣ ਲੱਗ ਜਾਂਦਾ। ਲੇਕਿਨ ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਦੀ, ਬਾਬੇ ਨਾਨਕ ਦੀ ਗੱਲ ਮੰਨਦੇ ਨਹੀਂ। ਜਦੋਂ ਗਿਆਨ ਦੀ ਅੰਨ੍ਹੀ ਆਉਂਦੀ ਹੈ, ਫਿਰ ਦੁਰਮਤ ਦਾ ਭਾਂਡਾ ਫੁੱਟ ਜਾਂਦਾ ਹੈ, ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਤ੍ਰਿਸ਼ਨਾ ਛਾਨ ਪਰੀ ਤਰ ਉੱਪਰ, ਦੁਰਮਤ ਭਾਂਡਾ ਫੁੱਟਾ। ਆਂਧੀ ਪਾਛੈ, ਜਦੋਂ ਹਨੇਰੀ ਚੱਲਦੀ ਹੈ ਨਾ, ਹਨੇਰੀ ਤੇ ਬਾਅਦ ਫਿਰ ਮੀਂਹ ਪੈਂਦਾ। ਹੁਣ ਗਿਆਨ ਦੀ ਅੰਨ੍ਹੀ ਆਈ ਜਦੋਂ, ਫਿਰ ਅੰਮ੍ਰਿਤ ਦੀ ਵਰਖਾ ਹੋਈ ਹੈ, ਫਿਰ ਅੰਮ੍ਰਿਤ ਦਾ ਮੀਂਹ ਪਿਆ। ਲੇਕਿਨ ਪਹਿਲਾਂ ਇਹ ਕੰਮ ਹੋ ਜਾਣੇ ਆ ਸਾਰੇ, ਤ੍ਰਿਸ਼ਨਾ ਨੇ, ਮੋਹ ਨੇ, ਮਾਇਆ ਨੇ, ਦੁਰਮਤ ਨੇ ਖਤਮ ਹੋ ਜਾਣਾ। ਆਂਧੀ ਪਾਛੇ ਜੋ ਜਲ ਬਰਖੈ, ਆਂਧੀ ਦੇ ਪਿੱਛੇ ਜਿਹੜਾ ਮੀਂਹ ਪੈਂਦਾ, ਤਹਿ ਮੇਰਾ ਮਨ ਭੀਨਾ। ਹੁਣ ਭਗਤ ਕਬੀਰ ਜੀ ਕਹਿੰਦੇ ਆ, ਫਿਰ ਮੇਰਾ ਮਨ ਭਿੱਜਦਾ ਉਹਦੇ ਨਾਲ, ਫਿਰ ਬਹੁਤ ਵਧੀਆ ਮੌਸਮ ਹੋ ਜਾਂਦਾ ਨਾ ਹਨੇਰੀ ਦੇ ਬਾਅਦ ਜਦੋਂ ਮੀਂਹ ਪੈਂਦਾ, ਬਹੁਤ ਵਧੀਆ ਸੁਹਾਵਣਾ ਮੌਸਮ ਬਣ ਜਾਂਦਾ। ਇਸ ਤਰ੍ਹਾਂ ਜਦੋਂ ਗਿਆਨ ਦੀ ਹਨੇਰੀ ਆਉਂਦੀ ਹੈ, ਉਹਦੇ ਬਾਅਦ ਫਿਰ ਅੰਮ੍ਰਿਤ ਦੀ ਵਰਖਾ ਹੁੰਦੀ ਹੈ, ਫਿਰ ਇਹ ਮਨ ਭਿੱਜ ਜਾਂਦਾ ਉਹਦੇ ਨਾਲ। ਆਂਧੀ ਪਾਛੇ ਜੋ ਜਲ ਬਰਖੈ, ਤੈ ਮੇਰਾ ਮਨ ਹੈ ਜਿਹੜਾ ਨਾ, ਇਹ ਫਿਰ ਭਿੱਜ ਜਾਂਦਾ। ਫਿਰ ਕਿਹੜੀ ਅਵਸਥਾ ਆ ਜਾਂਦੀ ਹੈ? ਫਿਰ ਇਹ ਜਨ ਬਣ ਜਾਂਦਾ ਹੈ। ਜਨ ਕਦੋਂ ਬਣਦਾ? ਜਦੋਂ ਗਿਆਨ ਦੀ ਅੰਨ੍ਹੀ ਆਉਂਦੀ ਹੈ, ਕਿਉਂ ਬਚਨ ਕਰ ਦਿੱਤਾ। ਆਂਧੀ ਪਾਛੇ ਜੋ ਜਲ ਭਰ ਕੇ ਤੈ ਤੇਰਾ ਜਨ ਭਿੰਨਾ। ਕਹਿੰਦੇ ਫਿਰ ਤੇਰਾ ਜਨ ਭਿੱਜ ਜਾਂਦਾ ਹੈ, ਫਿਰ ਜਨ ਬਣ ਜਾਂਦਾ ਹੈ। ਪਹਿਲਾਂ ਗਿਆਨ ਦੀ ਹਨੇਰੀ ਆਉਂਦੀ ਹੈ, ਫਿਰ ਜਨ ਬਣਦਾ, ਫਿਰ ਸਾਧੂ ਬਣਦਾ, ਫਿਰ ਸੰਤ ਬਣਦਾ।
ਇਹ ਸਾਧੂ ਦੇ ਲੱਛਣ ਦੱਸਦੇ ਹਨ ਕਿ ਸਾਧੂ ਇਹ ਮਾਇਆ ਤੋਂ ਰਹਿਤ ਹੋ ਜਾਂਦਾ ਹੈ, ਮੋਹ ਤੋਂ ਰਹਿਤ ਹੋ ਜਾਂਦਾ ਹੈ, ਇਹ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ, ਦੁਰਮਤ ਦਾ ਭਾਂਡਾ ਫੁੱਟ ਜਾਂਦਾ ਹੈ। ਫੇਰ ਕਿਤੇ ਸਾਧੂ ਸੰਤ ਦੀ ਡਿਗਰੀ ਮਿਲਦੀ ਹੈ। ਲੇਕਿਨ ਲੱਛਣ ਸਾਡੇ ਵਿੱਚ ਇੱਕ ਵੀ ਨਹੀਂ ਇਹਨਾਂ ਵਿੱਚੋਂ। ਨਾ ਅਸੀਂ ਮਾਇਆ ਛੱਡੀ, ਨਾ ਅਸੀਂ ਮੋਹ ਛੱਡਿਆ, ਨਾ ਸਾਡੀ ਤ੍ਰਿਸ਼ਨਾ ਖਤਮ ਹੋਈ, ਨਾ ਸਾਡੀ ਦੁਰਮਤ ਖਤਮ ਹੋਈ। ਨੌ ਅਸੀਂ ਆਪਣਾ ਜ਼ਰੂਰ ਰੱਖ ਲਿਆ ਸੰਤ ਜੀ, ਨੌ ਜ਼ਰੂਰ ਰੱਖ ਲਿਆ ਬ੍ਰਹਮ ਗਿਆਨੀ ਜੀ। ਭਗਤ ਕਬੀਰ ਜੀ ਮਹਾਰਾਜ ਬਚਨ ਕਰਦੇ ਹਨ ਸ਼ਬਦ ਦੇ ਰਾਹੀਂ, ਕਹੇ ਕਬੀਰ ਮਨ ਭਇਆ ਪਰਗਾਸਾ। ਭਗਤ ਕਬੀਰ ਜੀ ਕਹਿੰਦੇ ਹੁਣ ਮੇਰੇ ਮਨ ਦੇ ਵਿੱਚ ਪ੍ਰਗਾਸ ਹੋ ਗਿਆ, ਚਾਨਣਾ ਹੋ ਗਿਆ। ਕਹੇ ਕਬੀਰ ਮਨ ਭਇਆ ਪਰਗਾਸਾ, ਉਦੇ ਭਾਨ ਜਬ ਚੀਨਾ। ਕਹਿੰਦੇ ਜਦੋਂ ਰੱਬ ਲੱਭਿਆ ਫਿਰ ਮਨ ਦੇ ਵਿੱਚ ਪ੍ਰਗਾਸ ਹੋ ਗਿਆ, ਚਾਨਣਾ ਹੋ ਗਿਆ। ਸਤਿ ਸਿੰਘ ਜੀ, ਬਾਣੀ ਦੇ ਰਾਹੀਂ ਰੱਬ ਲੱਭਿਆ ਜਾਂਦਾ ਹੈ। ਬਾਣੀ ਢੰਗ ਤਰੀਕਾ ਦੱਸਦੀ ਹੈ ਕਿ ਰੱਬ ਕਿਸ ਤਰ੍ਹਾਂ ਲੱਭਣਾ ਹੈ, ਕਿਸ ਤਰ੍ਹਾਂ ਪ੍ਰਾਪਤ ਹੁੰਦਾ ਹੈ। ਜਦੋਂ ਤੱਕ ਇਹ ਮਨੁੱਖ ਕੂੜ ਕਿਰਿਆ 'ਚ ਫਸਿਆ ਪਿਆ, ਕੋਈ ਬਤਾਨ ਕੋ ਪੂਜਤ ਹੈ ਪਸ਼ੂ, ਕੋਈ ਮਰਦਾਨ ਕੋ ਪੂਜਨ ਧਾਇਓ, ਕੂੜ ਕਿਰਿਆ ਉਰਝਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਚਨ ਕਰਦੇ ਹਨ। ਕੋਈ ਕਹਿੰਦਾ ਮੂਰਤੀਆਂ ਦੀ ਪੂਜਾ ਕਰਦਾ, ਕੋਈ ਮਰਿਆਂ ਵੇ ਦੀ ਪੂਜਾ ਕਰਦਾ, ਸਾਰਾ ਜੱਗ ਕਹਿੰਦੇ ਉਲਝ ਗਿਆ। ਇਸ ਉਲਝਣ ਵਿੱਚੋਂ ਕੱਢਣ ਵਾਸਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ। ਸਾਰੇ ਸੰਸਾਰ ਨੂੰ ਬਾਣੀ ਦੇ ਰਾਹੀਂ ਸਮਝਾਇਆ ਕਿ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਬਤੀਤ ਕਰਨੀ ਹੈ, ਕਿਸ ਤਰ੍ਹਾਂ ਤੁਹਾਡੀ ਮੁਕਤੀ ਹੋਣੀ ਹੈ। ਸਾਰਾ ਕੁਛ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰਕੇ ਪੰਚਮ ਪਾਤਸ਼ਾਹ ਨੇ ਪ੍ਰਕਾਸ਼ ਕਰ ਦਿੱਤਾ ਸ੍ਰੀ ਹਰਿਮੰਦਰ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ। ਆਖਰ ਜਾ ਕੇ ਗੱਲ ਨਿਬੇੜ ਦਿੱਤੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਆਗਿਆ ਪਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਭ ਸਿੱਖਨ ਕੋ ਹੁਕਮ ਹੈ ਕਿ ਅੰਮ੍ਰਿਤਧਾਰੀ ਗੁਰੂ ਗੋਬਿੰਦ ਸਿੰਘ ਦਾ ਸਿੱਖ ਨਹੀਂ ਹੈ, ਜਾਂ ਤਾਂ ਬੇਦਾਵਾ ਦੇ ਕੇ ਚਲਿਆ ਜਾਵੇ, ਜਿਸ ਤਰ੍ਹਾਂ ਚਾਲੀ ਮੁਕਤੇ ਗਏ ਨਾ ਕਿ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਜਾਂ ਤਾਂ ਉਹ ਉਹ ਕੰਮ ਕਰੀਏ ਆਪਾਂ ਅੰਮ੍ਰਿਤਧਾਰੀ ਇਕੱਠੇ ਹੋ ਕੇ, ਅਸੀਂ ਗੁਰੂ ਗੋਬਿੰਦ ਸਿੰਘ ਨੂੰ ਬੇਦਾਵਾ ਦੇ ਦਈਏ, ਜਾਂ ਫਿਰ ਗੁਰੂ ਗੋਬਿੰਦ ਸਿੰਘ ਦੇ ਹੁਕਮ ਨੂੰ ਮੰਨੀਏ। ਇੱਕ ਰਸਤਾ ਚੁਣਨਾ ਪੈਣਾ ਹੈ, ਆਪਾਂ ਕਿਹੜੇ ਰਸਤੇ ਤੇ ਜਾਣਾ ਹੈ? ਆਪਾਂ ਗੁਰੂ ਗੋਬਿੰਦ ਸਿੰਘ ਵਾਲੇ ਰਸਤੇ ਤੇ ਜਾਣਾ ਹੈ ਜਾਂ ਦੂਸਰੇ ਵਹਿਮਾਂ ਭਰਮਾਂ 'ਚ ਪਾਉਣੇ ਵਾਲਿਆਂ ਦੇ ਰਸਤੇ ਤੇ ਜਾਣਾ ਹੈ? ਨਹੀਂ ਸਿੱਖੋ, ਸਾਨੂੰ ਹੁਕਮ ਹੈ, ਆਪ ਹੁਕਮ ਕਮਾ ਲਈਏ। ਇਹ ਮਨੁੱਖਾ ਜਨਮ ਬਾਰ-ਬਾਰ ਮਿਲਣਾ ਨਹੀਂ। ਆਪਣੇ ਗੁਰੂ ਗੋਬਿੰਦ ਸਿੰਘ ਦੇ ਬਚਨਾਂ ਤੇ ਪੂਰੇ ਉਤਰੀਏ। ਜੇ ਹੋਰ ਕੁਝ ਨਹੀਂ ਕਰ ਸਕਦੇ, ਅਸੀਂ ਬਚਨ ਤਾਂ ਕਮਾ ਲਈਏ। ਜਿਹੜਾ ਸਿੱਖ ਗੁਰੂ ਗੋਬਿੰਦ ਸਿੰਘ ਦੇ ਬਚਨਾਂ ਨੂੰ ਕਮਾਉਂਦਾ, ਉਹ ਗੁਰੂ ਗੋਬਿੰਦ ਸਿੰਘ ਨੂੰ ਜਾ ਮਿਲਦਾ, ਮੇਲ ਹੋ ਜਾਂਦਾ, ਚੁਰਾਸੀ ਲੱਖ ਜੂਨ ਤੋਂ ਛੁਟਕਾਰਾ ਹੋ ਜਾਂਦਾ। ਆਓ ਬਚਨ ਕਮਾਈਏ। ਆਗਿਆ ਪਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।